ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ ਜੀ।
94640 ਜੀ, 54198।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਸਾਹਿਬ ਆਪਾਂ ਤਾਂ ਦੂਜਾ ਕਹਿ ਕੇ ਦਿੱਤੀ ਆ ਮਾਲਕਾਂ ਨੇ।
ਠੀਕ ਆ ਬਾਈ।
ਅਗਲਾ ਚਾਹੇ ਤੀਜਾ ਮੰਨ ਲੇ।
ਠੀਕ ਆ ਬਾਈ।
ਹਾਂ।
ਕਦੋਂ ਸੂਈ ਆ ਬਾਈ?
ਇਹਨੂੰ ਇਹ ਦੂਜਾ ਦਿਨ ਆ ਡਾਕਟਰ ਸਾਹਿਬ।
ਬੱਚਾ ਕੀ ਦਿੱਤਾ?
ਬੱਸੀ ਹੈ ਜੀ।
ਬੱਚੀ ਬੜੀ ਚੰਗੀ ਆ।
ਹਾਂਜੀ, ਐਰ ਸੈਰ ਬੱਸੀ ਹੈ ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਐਰਸ਼ਰ ਬਰੀਡ, ਕਿਆ ਬਾਤ, ਨਾਸਾਂ ਨੂਸਾਂ ਗੁਲਾਬੀ, ਬਰੀਡ ਫੁੱਲ ਆ ਨਾ।
ਹਾਂਜੀ ਹਾਂਜੀ।
ਬਹੁਤ ਚੰਗਾ ਬੱਚਾ ਦਿੱਤਾ ਬਾਈ। ਦੋ ਨਗ ਮਿਲਨੇ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ ਬੋਲਾ ਬੋਲਾ ਕਿੰਨਾ ਕੁ ਬਾਈ ਹੁਣ?
ਡਾਕਟਰ ਮਾਲਕਾਂ ਨੇ ਆਪਾਂ ਨੂੰ ਇਹਦਾ 18-19 ਕਿਲੋ ਦੁੱਧ ਦੱਸਿਆ, ਪਿਛਲੇ ਸੂਏ ਦਾ ਚੋਇਆ ਵਾ।
ਓਕੇ ਬਾਈ।
ਹਾਂ।
ਠੀਕ ਆ।
ਇੰਨਾ ਦੁੱਧ ਦੇ ਵੀ ਦੇਊ ਵੈੜ, ਕੱਦ ਕਾਠ ਦੇ ਹਿਸਾਬ ਨਾਲ, ਬੇਲ ਦੇ ਹਿਸਾਬ ਨਾਲ।
ਅਡਰ ਕਮਾਲ ਆ ਨਾ, ਬਹੁਤ ਸੋਹਣਾ।
ਹਾਂ ਹਾਂ, ਬਹੁਤ ਸਾਫ ਅਡਰ ਆ ਜੀ।
ਸਹੀ ਗੱਲ ਆ, ਫਿਟਿੰਗ ਬੜੀ ਤਕੜੀ ਆ ਨਾ ਲੇਵੇ ਦੀ।
ਹਾਂ ਹਾਂਜੀ ਹਾਂਜੀ।
ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਕਿਆ ਬਾਤ ਆ ਬਾਈ। ਖੋਲੀ ਬਾਈ, ਤੋਰ ਕੇ ਦਿਖਾਈ। ਫੁੱਲ ਬਰੀਡ, ਸੂਈ ਸਵਾਈ, ਬੱਚਾ ਬੱਚੀ, ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਜੂਠੇ ਮਿੱਠੇ ਖਾ ਕੇ। ਸਾਲ ਡੇਢ ਸਾਲ ਚ ਬੱਚੀ ਨਾਲ ਹੀ ਤਿਆਰ ਹੋ ਜਾਂਦੀ ਹੈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਹੈ। ਫੁੱਲ ਕੱਦ ਆ ਕਿ ਨਹੀਂ ਬਾਈ?
ਹਾਂ, ਕੱਦ ਦਾ ਡਾਕਟਰ ਦੇ।
ਹਾਂ, ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ, ਲੇਵੇ ਦੀ ਫਿਟਿੰਗ ਕਮਾਲ ਦੀ, ਥਣ ਬਹੁਤ ਚੰਗਾ। ਤੇ ਮੁੱਲ ਵੀਰੇ ਫੋਨ ਤੇ ਹੋ ਜੂ?
ਹਾਂ, ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼ ਹੀ ਹੋ?
ਹਾਂ, ਮੁੱਲ ਜਾਇਜ਼ ਹੋਊ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਲੇਵੇ ਦੀ ਫਿਟਿੰਗ ਇੱਕ ਵਾਰੀ ਨੇੜੇ ਤੋਂ ਚੈੱਕ ਕਰੋ, ਬਹੁਤ ਸੋਹਣਾ ਅਡਰ ਹੈ, ਕਮਾਲ ਦਾ ਅਡਰ ਹੈ, ਕਿਆ ਬਾਤ ਹੈ ਯਾਰ। ਥਣ ਹੀ ਬੜਾ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ ਡਾਕਟਰ, ਚਵਾਈ ਬੜੀ ਚੰਗੀ ਹੈ ਡਾਕਟਰ ਸਾਹਿਬ ਵੈੜ ਦੀ।
ਠੀਕ ਆ।
ਹਾਂਜੀ,
ਲੈ ਇਧਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਣ ਦਾ। ਮਾਰ ਦੋ ਬਾਈ ਜੀ, ਧਾਰਾਂ ਮਾਰ ਕੇ ਦਿਖਾ ਦਿਓ ਜੀ। ਠੰਡੀ ਸੀਲ ਕਰਮ ਵਾਲੀ ਫੁੱਲ ਆ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਕੋਈ।
ਚਵਾਈ ਤਾਂ ਬੜੀ ਚੰਗੀ ਹੈ ਡਾਕਟਰ ਸਾਹਿਬ, ਜਮਾ ਐ ਗੰਨੇ ਵਰਗੀ ਚਵਾਈ ਹੈ ਇਹਦੀ,
ਲੈ ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਬਾਈ। ਚਵਾਈ ਤਾਂ ਨਿਬੜਦੀ ਹੈ ਕਿ ਨਹੀਂ?
ਬਾਹਲੀ ਚੰਗੀ ਚਵਾਈ ਹੈ ਡਾਕਟਰ ਸਾਹਿਬ।
ਲੈ ਦੂਜੇ ਥਣਾਂ ਦੀ ਚੈੱਕ ਕਰ ਲਓ, ਕਵੈਣੀ ਵਾਲੇ ਪਾਸੇ ਦੀ। ਚੋਣ ਚਵਾ ਇੱਕ ਨੰਬਰ ਬਾਈ, ਮੋਟੀ ਮੋਟੀ ਚਵਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ। ਲੈ ਚਵਾਈ ਤਾਂ ਬਾਹਲੀ ਚੰਗੀ ਆ, ਬਾਕੀ ਠੰਡੀ ਸੀਲ ਆ ਬਾਈ, ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ। ਲੈ ਕਿਆ ਬਾਤ।
ਤੇ ਡਾਕਟਰ ਹੁਣ ਦੇਖ ਬੈਠਦਾ ਥਣ ਥੁਣ ਪਸਮਾ ਕਰਕੇ।
ਬਸ ਮਾਂ ਕਰਕੇ ਥਣ ਦਿਖਾਉਂਦੇ। ਲੈ ਬਾਈ ਦਹੀਂ ਸਾਈਡ ਮਾੜੀ ਜੀ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੁੱਲ ਬਰੀਡ, ਫੁੱਲ ਕੱਦ, ਸੂਈ ਸਵਾਈ, ਬੱਚਾ ਵੱਛੀ ਬਾਈ। ਤੇ ਬਾਕੀ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ ਸਾਹਿਬ ਵੈੜ।
ਕਿੰਨੇ ਦਿਨ ਲਊ ਜੀ?
ਦਿਨ ਲੈ ਜੂ 5 ਤੋਂ 7 ਜੀ ਹਜੇ।
ਠੀਕ ਆ ਬਾਈ। ਤੇ ਕੀ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ ਜੀ 20-22 ਕਿਲੋ ਦੁੱਧ ਕੱਢਿਆ ਵੈੜ ਦਾ।
ਓਕੇ ਬਾਈ।
ਹਾਂਜੀ।
ਕੱਲੀ
ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨੀ, ਠੰਡੀ ਸੀਲ। ਢਿੱਲਾਂ ਦਿਖਾ ਦੇ।
ਲੈ।
ਢਿੱਲ ਬਹੁਤ ਪਈ ਹੈ, ਬਰੀਕ ਬਾਹਲੀ ਹੈ, ਕੱਚੀ ਕੱਚੀ ਹੈ। ਲੈ ਤਾਂ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾਗਾ ਬਾਈ। ਇਧਰੋਂ ਮੂਹਰੋਂ ਲੇਵਾ ਚੈੱਕ ਕਰ ਲਓ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਲੀ ਕੱਚੀ ਕੱਚੀ ਆ। ਖੋਲੀ ਬਾਈ ਤੋਰੀ। ਫੁੱਲ ਬਰੀਡ ਆ, ਲੇਵਾ ਕਮਾਲ ਆ, ਥਣ ਬਹੁਤ ਚੰਗਾ, ਕੱਚੀ ਦੇ ਹਿਸਾਬ ਨਾਲ ਅੰਦਾਜ਼ਾ ਲਾਇਓ, ਲੇਵਾ
ਫੇਸ ਫੂਸ ਦਿਖਾ ਦੇ ਡਾਕਟਰ ਵੈੜ ਦਾ ਦੇ।
ਕਿਆ ਬਾਤ ਆ, ਬਿਊਟੀਫੁਲ ਆ ਕਿ ਨਹੀਂ?
ਹਾਂ ਹਾਂ।
ਲੈ, ਬਰੀਡ ਇੱਕ ਨੰਬਰ, ਬਿਊਟੀਫੁਲ ਤੇ ਚਮਕ ਚਮਕ ਚੰਗੀ ਆ ਵੈੜ ਤੇ। ਮੁੱਲ ਬਾਈ ਜਾਇਜ਼ ਹੀ ਹੋਊ?
ਹਾਂ, ਜਾਇਜ਼ ਹੋਊ ਜੀ, ਮੁੱਲ ਹੋਊ ਫੋਨ ਤੇ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਵੈੜ ਦੇ ਹਿਸਾਬ ਨਾਲ ਮੁੱਲ ਜਮਾ ਜਾਇਜ਼ ਹੀ ਹੋਊ। ਫੇਸ ਦੀ ਬਿਊਟੀ ਦੇਖੋ। ਥਣ ਲੇਵਾ ਬਹੁਤ ਚੰਗਾ ਕਰਮ ਵਾਲੀ ਦਾ। ਕੱਲੀ ਕੱਚੀ ਕੱਚੀ ਹੋਈ ਆ ਕਿ?
ਹਾਂਜੀ, ਕੱਚੀ ਕੱਚੀ ਹੈ ਡਾਕਟਰ ਸਾਹਿਬ, ਜਿਹੜੀ 5-7 ਦਿਨਾਂ ਦੀ ਵੈੜ ਹੈਗੀ ਆ।
ਸਹੀ ਗੱਲ ਆ ਬਾਈ। ਤੇ ਤਿਆਰੀ ਖੈਰ ਵੈੜ ਦੀ ਬਹੁਤ ਚੰਗੀ।
ਹਾਂਜੀ ਹਾਂਜੀ, ਬਰੀਕੀਆਂ ਚ ਬਾਹਲੀ ਹੈ ਨਾ ਜੀ ਵੈੜ।
ਸਹੀ ਗੱਲ ਆ ਬਾਈ।
ਫਿਰ ਸੀਲ ਠੰਡੀ ਹੈ, ਜਿਵੇਂ ਮਰਜ਼ੀ ਆ।
ਮੁੱਲ ਜਮਾ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਵੈੜ ਚੰਗੀ ਆ, ਠੰਡੀ ਸੀਲ ਆ ਬਾਈ। ਓਕੇ ਬਾਈ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਹੈ ਡਾਕਟਰ ਸਾਹਿਬ ਅਸੀਂ।
ਕਿੰਨੇ ਦਿਨ ਲਊ ਜੀ?
ਦਿਨ ਇਹ ਲਊ ਜੀ ਦੋ ਲੈ ਜੇ, ਤਿੰਨ ਲੈ ਜੇ।
ਠੀਕ ਆ।
ਬਸ ਕੱਲ ਨੂੰ ਵੀ ਸੂ ਸਕਦੀ ਆ।
ਕਿੰਨਾ ਕੁ ਰਿਕਾਰਡ ਆ ਬਾਈ ਇਹਦਾ?
ਪਿਛਲੇ ਸੂਏ ਦਾ 20-22 ਕਿਲੋ ਦੁੱਧ ਕੱਢਿਆ ਬਾਈ ਤੇ।
ਓਕੇ ਬਾਈ, ਪਲੀ ਵੀ ਚੰਗੀ ਆ, ਥਣ ਲੇਵਾ ਚੰਗਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਥਣ ਬਹੁਤ ਚੰਗਾ ਲੱਗਾ।
ਹਾਂਜੀ ਹਾਂਜੀ।
ਪੂਰੀ ਵਿੱਥੀ ਤੇ ਕੱਲਾ ਕੱਲਾ
ਸੀਲ ਠੰਡੀ ਆ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਵਾਸਤਾ ਵੀ ਨਹੀਂ ਬੈਠਦਾ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਠੰਡੀ ਠੁੰਡੀ ਦਾ ਫੁੱਲ ਆ ਹਨਾ।
ਲੈ।
ਕਿਆ ਬਾਤ ਆ, ਬਾਹਲੀ ਠੰਡੀ ਆ ਯਾਰ। ਖੋਲੀ ਬਾਈ ਤੋਰੀ। ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕੱਚੀ ਦਾ ਮੁੱਲ ਬਾਈ ਕਹਿੰਦਾ ਕੱਚਿਆਂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਰੱਖਦੇ। ਮੁੱਲ ਪਹਿਲਾਂ ਵੀ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ। ਵੈੜ ਚੰਗੀ ਆ, ਪਲੀ ਵੀ ਚੰਗੀ ਆ, ਲੇਵਾ ਬਹੁਤ ਆ ਯਾਰ ਕਰਮ ਵਾਲੀ ਦਾ।
ਹਾਂਜੀ ਹਾਂਜੀ।
ਬਾਕੀ ਫੇਸ ਫੂਸ ਦਿਖਾਵਾਂਗੇ ਨੇੜ ਤੋਂ, ਪੂਰਾ ਚੈੱਕ ਕਰੋ ਕਰਮ ਵਾਲੀ ਦਾ। ਬਰੀਕ ਬਹੁਤ ਆ ਯਾਰ ਵੈੜ।
ਹਾਂਜੀ ਹਾਂਜੀ, ਬਾਹਲੀਆਂ ਬਰੀਕੀਆਂ ਜਾ ਵੈੜ ਜੀ।
ਤੇ ਮੁੱਲ ਜਾਇਜ਼ ਹੀ ਹੋਊ ਬਾਈ?
ਮੁੱਲ ਜਾਇਜ਼ ਹੋਊ ਜੀ।
ਠੀਕ ਆ ਬਾਈ, ਫੇਸ ਦਿਖਾ ਦੇ ਬਾਈ, ਫੇਸ ਦੀ ਬਿਊਟੀ ਕਮਾਲ।
ਉਨੀ ਵੈੜ ਆ ਜੀ, ਉਨਾ ਲੇਵਾ ਲਈ ਫਿਰਦੀ ਆ।
ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ।
ਅਡਰ ਕਮਾਲ ਆ, ਥਣ ਥੁਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੂੰ। ਕੱਲੀ ਕੱਚੀ ਕੱਚੀ ਆ, ਮੂਹਰੋਂ ਲੇਵਾ ਚੈੱਕ ਕਰਵਾਉਂਦੇ ਆ। ਗਿੱਠ ਡੇਢ ਗਿੱਠ ਲੇਵਾ ਮੂਹਰੇ ਲਈ ਬੈਠੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਲੈ ਇਧਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਲੇਵਾ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਕਿਆ ਬਾਤ ਆ।
ਸੀਲ ਠੰਡੀ ਵਾਲਾ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਜਾ। ਹਜੇ ਤਾਂ ਢਿੱਲਾਂ ਬਾਹਲੀਆਂ ਪਈਆਂ ਬੈਠ
ਢਿੱਲਾਂ ਬਹੁਤ ਪਈਆਂ, ਕੱਚੀ ਆ ਨਾ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਬਸ। ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ ਬਾਈ। ਲੈ ਬਰੀਕ ਬਾਹਲੀ ਆ ਕਰਮ ਵਾਲੀ।
ਇਹ ਸੀਲ ਠੰਡੀ ਇੰਨੀ ਹੈ, ਜਿਵੇਂ ਮਰਜ਼ੀ ਲੈ।
ਕਿਆ ਬਾਤ ਆ। ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।